ਅੱਜ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਦੇਖੋ, ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਭਗਵਾਨ ਰਾਮ ਦਾ ਮੰਦਿਰ ਬਣਿਆ। ਭਗਵਾਨ ਰਾਮ ਆਪਣੇ ਘਰ ਦੇ ਵਿੱਚ ਕੱਲ੍ਹ 22 ਤਰੀਕ ਨੂੰ ਵਿਰਾਜਮਾਨ ਹੋ ਰਹੇ ਨੇ ਔਰ ਸਾਰਾ ਦੇਸ਼ ਅੱਜ ਖੁਸ਼ੀ ਮਨਾ ਰਿਹਾ ਹੈ। ਦੇਖੋ, 22 ਜਨਵਰੀ ਜਿਹੜਾ 2024 ਦਾ ਦਿਨ ਹੈ, ਇਹ ਜੋ ਅਗਲੇ ਹਜ਼ਾਰਾਂ ਸਾਲਾਂ ਤੱਕ ਜਿਹੜਾ ਇਹ ਦਿਨ ਯਾਦ ਰੱਖਣ ਵਾਲਾ ਦਿਨ ਹੈ। ਔਰ ਅਸੀਂ ਸਾਰੇ ਦੇਸ਼ ਨੂੰ, ਸਾਰੇ ਹਿੰਦੁਸਤਾਨ ਨੂੰ, ਸਾਰੇ ਵਰਲਡ ਦੇ ਵਿੱਚ ਸਾਰੇ ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹ ਸਾਡੇ ਗੁਰਦੀਪ ਸਿੰਘ ਨੀਟੂ ਜੀ ਔਰ ਸਾਡੇ ਮਹਾਵੀਰ ਮੰਦਿਰ ਵੱਲੋਂ ਜਿਹੜਾ ਹੈਗਾ ਵੇ, ਸਾਡੇ ਮੰਦਿਰ ਜੀ ਦੇ ਪ੍ਰਧਾਨ ਸਾਡੇ ਜੋਹਰ ਸਾਹਿਬ, ਸਾਰਿਆਂ ਨੇ ਜਿਹੜਾ ਇਹ ਯਾਤਰਾ ਜਿਹੜੀ ਕੱਢ ਰਹੇ ਨੇ। ਔਰ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਭਗਵਾਨ ਰਾਮ ਦੀ ਰਥ ਯਾਤਰਾ ਕੱਢ ਰਹੇ ਨੇ। ਇਹ ਬਹੁਤ ਬਹੁਤ ਹੀ ਵਧਾਈ ਦੇ ਪਾਤਰ ਨੇ। ਔਰ ਕੱਲ੍ਹ ਮੰਦਿਰ ਦੇ ਬਾਹਰ ਜਿਹੜਾ ਵਾ ਆਹ ਸਾਰਾ ਏਰੀਆ ਹੈ, ਇਹ ਦੁਲਹਨ ਦੀ ਤਰ੍ਹਾਂ ਸਜਿਆ ਹੋਏਗਾ। ਲੋਕੀ ਲਾਈਟਾਂ ਲਗਾ ਰਹੇ ਨੇ, ਪਟਾਕੇ ਚਲਾ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਹੈ, ਭਗਵਾਨ ਰਾਮ ਦੇ ਮੰਦਿਰ ਬਣਨ ਦੀ ਖੁਸ਼ੀ ਹੈ, ਇਹ ਸਾਰੇ ਅੱਜ ਤੁਸੀਂ ਆਪ ਦੇਖ ਰਹੇ ਹੋ ਵੀ ਸਾਰੇ ਸ਼ਹਿਰ ਜਿਹੜਾ ਜਗਮਗ ਹੋ ਰਿਹਾ।
ਅੱਜ ਦੇਖੋ ਜੀ, ਰਾਮ ਮੰਦਿਰ ਬਣ ਗਿਆ, ਰਾਮ ਲੱਲਾ ਬਿਰਾਜਮਾਨ ਹੋ ਗਏ ਨੇ। ਕੱਲ੍ਹ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਉਲੀਕਿਆ ਗਿਆ ਔਰ ਸਾਰਾ ਹਿੰਦੁਸਤਾਨ, ਸਾਰੇ ਦੇਸ਼ ਵਿਦੇਸ਼ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਦੇਖਣ ਦੇ ਲਈ ਆਪਣੇ ਆਪਣੇ ਘਰਾਂ ਦੇ ਵਿੱਚ, ਮੰਦਿਰਾਂ ਦੇ ਵਿੱਚ, ਜਿੱਥੇ ਦੀਵੇ ਜਗਾਣਗੇ, ਉੱਥੇ ਭਜਨ ਕਰਨਗੇ ਔਰ ਲੰਗਰ ਜਿਹੜੇ ਆ ਅਟੁੱਟ ਵਰਤਣਗੇ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਅੱਜ ਮਹਾਵੀਰ ਮੰਦਿਰ ਸਭਾ ਵੱਲੋਂ ਅੱਜ ਜਿਹੜੀ ਪ੍ਰਭਾਤ ਫੇਰੀ ਜੋ ਨਿਕਾਲੀ ਗਈ ਹੈ, ਸ਼ੋਭਾ ਯਾਤਰਾ, ਜਿਹਦੇ 'ਚ ਭਾਰਤ ਭੂਸ਼ਣ ਜੋਹਰ ਜੀ ਨੇ, ਅਸ਼ਵਨੀ ਟੰਡਨ ਜੀ, ਕੇਵਲ ਡੋਗਰਾ ਜੀ, ਸਾਡੇ ਹਲਕੇ ਦੇ ਇੰਚਾਰਜ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ ਔਰ ਸਾਰੇ ਹੀ ਜਿੰਨੇ ਧਾਰਮਿਕ ਸਮਾਜਿਕ ਜਥੇਬੰਦੀਆਂ, ਭਾਰਤੀ ਜਨਤਾ ਪਾਰਟੀ ਦੇ, ਕਾਂਗਰਸ ਪਾਰਟੀ ਦੇ, ਹੋਰ ਕਈ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਇੱਥੇ ਵਰਕਰ ਪਹੁੰਚੇ ਆ, ਮੈਂ ਉਹਨਾਂ ਨੂੰ ਇੱਥੇ ਜੀ ਆਇਆਂ ਆਖਦਾ ਔਰ ਆਪਣੇ ਇਲਾਕੇ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਸਾਰੇ ਜਾਣੇ ਕੱਲ੍ਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਮੰਦਿਰਾਂ ਦੇ ਵਿੱਚ ਭਜਨ ਕਰਨ। ਉਸ ਤੋਂ ਬਾਅਦ ਗੁਰੂ ਕਾ ਲੰਗਰ ਅਟੁੱਟ ਵਰਤੇਗਾ, LED ਦੇ ਉੱਪਰ ਸਾਰਾ ਪ੍ਰੋਗਰਾਮ ਆਏਗਾ।
ਇਹ ਅੱਜ ਜਿਹੜੀ ਹੈ ਸੰਧਿਆ ਫੇਰੀ, ਅੱਜ ਸੰਧਿਆ ਫੇਰੀ ਜਿਹੜੀ ਕੱਢੀ ਜਾ ਰਹੀ ਹੈ, ਇਹ ਮਹਾਵੀਰ ਮੰਦਿਰ ਅਮਰਪੁਰਾ Ludhiana ਤੋਂ ਵਾਰਡ ਨੰਬਰ 75 ਚ ਕੱਢੀ ਜਾ ਰਹੀ ਹੈ। ਮੇਰੇ ਨਾਲ ਜਿਹੜੀ ਪਬਲਿਕ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਸਹਿਯੋਗ ਦੇ ਕੇ ਅੱਜ ਇਹ ਸੰਧਿਆ ਫੇਰੀ ਜਿਹੜੀ ਕੱਢੀ ਗਈ ਹੈ। ਕੱਲ੍ਹ ਸਵੇਰੇ 10 ਵਜੇ LED LCD ਲੱਗੇਗੀ, ਉੱਥੇ ਸਾਰਾ ਹੋਏਗਾ। ਉਸ ਤੋਂ ਬਾਅਦ ਅਟੂਟ ਲੰਗਰ ਵਰਤਾਇਆ ਜਾਏਗਾ। ਬਹੁਤ ਬਹੁਤ ਧੰਨਵਾਦ।